ਬਾਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ Bawa Vicky. ਬਾਈ ਅਸੀਂ ਖੜ੍ਹੇ ਸੀ ਤੇ ਗੱਲ ਪਤਾ ਕੀ ਚੱਲ ਰਹੀ ਸੀ? ਗੱਲ ਇਹ ਚੱਲ ਰਹੀ ਸੀ ਵੀ ਯਾਰ ਕਹਿੰਦੇ ਆ ਲੋਕਤੰਤਰ ਆ, ਲੋਕਤੰਤਰ ਨਹੀਂ, ਇਹ ਤਾਂ ਮਜ਼ਾਕਤੰਤਰ ਆ। ਜਿਵੇਂ ਆ ਵੋਟਾਂ ਪੈਂਦੀਆਂ, ਅਗਲਾ ਕਹਿੰਦਾ ਜੀ ਵੋਟਾਂ ਪਾਓ ਤੁਸੀਂ, ਹੈਂ, ਇਹਨੂੰ ਜਿਤਾਓ। ਆਪਣੇ ਵਰਗੇ ਵੀ ਵੱਧੋ ਵੱਧ ਕਿਤੇ ਇਹਦੇ ਮਗਰ, ਕਿਤੇ ਇਹਦੇ ਮਗਰ ਤੁਰੇ ਫਿਰਦੇ ਨੇ। ਪਰ ਜਿਹੜੀ ਗੱਲ ਆਪਾਂ ਲੁਧਿਆਣੇ ਦੀ ਕਰਦੇ ਹਾਂ, ਲੁਧਿਆਣੇ 'ਚ ਹੋਈ ਆ, ਰਾਜਾ ਵੜਿੰਗ ਜਿੱਤਿਆ, ਰਵਨੀਤ ਬਿੱਟੂ ਹਾਰਿਆ ਹੈਗਾ। ਪਰ ਜਿਹੜੇ ਬੰਦੇ ਨੂੰ ਲੋਕਾਂ ਨੇ ਲਾਈਨਾਂ 'ਚ ਖੜ੍ਹ ਖੜ੍ਹ ਕੇ ਵੋਟਾਂ ਪਾਈਆਂ, ਉਹ ਬੰਦਾ ਤਾਂ ਜਿਵੇਂ ਕਹਿੰਦੇ ਹੁੰਦੇ ਇੱਕ ਐਮਪੀ ਰਹਿ ਗਿਆ, ਜਿਹੜਾ ਬੰਦਾ ਹਾਰਿਆ ਉਹਨੂੰ ਚੱਕ ਕੇ ਮੰਤਰੀ ਬਣਾਤਾ।
ਹਾਂਜੀ,
ਸੋ ਤੁਸੀਂ ਵੀ ਆਪਦੇ ਵਿਚਾਰ ਜ਼ਰੂਰ ਦਿਓ ਇਹ 'ਚ। ਮੇਰੇ ਨਾਲ ਇੱਕ ਗੱਲ ਯਾਦ ਆ ਗਈ, ਮੈਂ ਪਹਿਲਾਂ ਵੀ ਇੱਕ ਦਿਨ ਕੀਤੀ ਸੀ ਗੱਲ, ਸ਼ਾਇਦ ਪਤਾ ਨਹੀਂ ਤੁਸੀਂ ਉਹ ਵੀਡੀਓ ਦੇਖੀ ਆ, ਪਤਾ ਨਹੀਂ ਨਹੀਂ ਦੇਖੀ। ਉਹਦੇ ਵਿੱਚ ਉਹ ਕਿਸੇ ਕਹਿੰਦੇ ਅੰਨ੍ਹੇ ਬੰਦੇ ਦਾ ਵਿਆਹ ਹੋ ਗਿਆ। ਅੰਨ੍ਹੇ ਬੰਦੇ ਦਾ ਜਦੋਂ ਵਿਆਹ ਹੋਇਆ ਤਾਂ ਉਹਦੀ ਘਰ ਵਾਲੀ ਰਾਤ ਨੂੰ, ਸੁਹਾਗ ਰਾਤ ਨੂੰ ਉਹ ਆਪਣੀ ਘਰ ਵਾਲੀ ਨੂੰ ਪੁੱਛਦਾ, ਕਹਿੰਦਾ, "ਭਾਗਵਾਨੇ, ਵੀ ਤੂੰ ਖੁਸ਼ ਤਾਂ ਹੈਗੀ ਆ ਮੇਰੇ ਨਾਲ ਵਿਆਹ ਕਰਾ ਕੇ?" ਉਹ ਕਹਿੰਦੀ, "ਜੀ ਖੁਸ਼ ਤਾਂ ਹੈਗੀ ਆ, ਪਰ ਮੈਨੂੰ ਇੱਕ ਗੱਲ ਦਾ ਦੁੱਖ ਆ।" ਉਹ ਕਹਿੰਦਾ ਵੀ ਕਿਹੜੀ ਗੱਲ ਦਾ ਦੁੱਖ ਆ? ਕਹਿੰਦੀ, "ਮੈਨੂੰ ਇਹ ਗੱਲ ਦਾ ਦੁੱਖ ਹੈ ਵੀ ਤੁਸੀਂ ਮੇਰਾ ਸੁਹੱਪਣ ਨਹੀਂ ਦੇਖ ਸਕਦੇ, ਮੈਂ ਕਿੰਨੀ ਸੋਹਣੀ ਆ, ਮੇਰੀ ਸ਼ਕਲ ਆ ਜਿਹੜੀ ਕਟਰੀਨਾ ਵਰਗੀ ਆ, ਮੇਰੀਆਂ ਜਿਹੜੀਆਂ ਅੱਖਾਂ ਐਸ਼ਵਰੀਆ ਰਾਏ ਵਰਗੀਆਂ ਨੇ, ਤੇ ਜਿਹੜੀ ਮੇਰੀ ਤੋਰ ਆ ਉਹ ਕਰੀਨਾ ਕਪੂਰ ਵਰਗੀ ਆ।" ਤੇ ਇਹ ਗੱਲ ਸੁਣ ਕੇ ਬਾਈ ਅੰਨ੍ਹੇ ਦੀ ਨਿਕਲ ਗਈ ਹਾਸੀ। ਅੰਨ੍ਹਾ ਕਹਿੰਦਾ, "ਭਾਗਵਾਨੇ, ਉਹ ਮੈਂ ਅੱਖਾਂ ਤੋਂ ਅੰਨ੍ਹਾ, ਦਿਮਾਗ ਤੋਂ ਅੰਨ੍ਹਾ ਨਹੀਂ।" ਅੰਨ੍ਹੇ ਦੇ ਘਰ ਵਾਲੀ ਗੁੱਸੇ ਹੋ ਗਈ, ਕਹਿੰਦੀ, "ਤੁਸੀਂ ਆਹ ਕੀ ਕਹਿੰਦੇ ਹੋ?" ਕਹਿੰਦਾ, "ਮੈਂ ਸਹੀ ਕਹਿਣਾ, ਜੇ ਤੂੰ ਕਿਤੇ ਇੰਨੀ ਸੋਹਣੀ ਹੁੰਦੀ, ਉਹ ਤੈਨੂੰ ਅੱਖਾਂ ਵਾਲਿਆਂ ਨੇ ਮੇਰੇ ਵਾਸਤੇ ਛੱਡਣਾ ਸੀ?" ਸੋ ਬਾਈ ਇਹ ਜਿਹੜੀ ਗੱਲ ਹੋਈ ਹੈ ਵੀ ਰਵਨੀਤ ਬਿੱਟੂ ਹਾਰਿਆ ਤੇ ਜਿਹੜਾ ਰਾਜਾ ਵੜਿੰਗ ਸੀ ਉਹ ਜਿੱਤਿਆ। ਉੱਥੇ ਜਿੱਤਣ ਵਾਲੇ ਬੰਦਾ ਤਾਂ ਇਕੱਲਾ ਐਮਪੀ ਰਹਿ ਗਿਆ, ਹਾਰਨ ਵਾਲਾ ਸੀ ਜਿਹੜਾ ਉਹ ਮੰਤਰੀ ਬਣਾਤਾ।
ਉਹ ਮੰਤਰੀ ਬਣਾ
ਵੀ ਕਹਿਣ ਦਾ ਮਤਲਬ ਇਹੀ ਹੈ ਵੀ ਜੇ ਵੋਟਾਂ ਨਾਲ ਕੋਈ ਫਰਕ ਪੈਂਦਾ ਹੁੰਦਾ, ਜੇ ਵੋਟਾਂ ਨਾਲ ਕੋਈ ਬਦਲਾਅ ਜਾਂ ਵੋਟਾਂ ਨਾਲ ਜਿਹੜੇ ਆਮ ਲੋਕ ਨੇ ਯਾਰ ਉਹਨਾਂ ਦਾ ਕੋਈ ਸਮਰਦਾ ਹੁੰਦਾ, ਬਾਈ ਜੀ ਇਹ ਜਿਹੜੇ ਲੀਡਰ ਨੇ ਨਾ, ਇਹ ਜਿਹੜੇ ਧਨਾਢ ਲੋਕ ਆ, ਇਹਨਾਂ ਨੇ ਵੋਟਾਂ ਪੈਣ ਹੀ ਨਹੀਂ ਦੇਣੀਆਂ ਸੀ। ਸੋ ਸਾਡੀ ਗੱਲ ਇਹੀ ਚੱਲੀ ਜਾਂਦੀ ਸੀ। ਮਹਿੰਦਰਾ, ਤੂੰ ਕੀ ਕਹਿਣਾ ਚਾਹੁੰਦਾ ਇਹਦੇ ਬਾਰੇ, ਐਂ ਦੱਸ।
ਮੈਂ ਤਾਂ ਇਹਦੇ ਬਾਰੇ ਬੋਲ ਹੀ ਨਹੀਂ ਸਕਦਾ, ਕੁਝ ਨਹੀਂ ਕਹਿਣਾ ਚਾਹੁੰਦਾ ਮੈਂ ਤਾਂ।
ਨਹੀਂ, ਤੁਹਾਡਾ ਬੰਦਾ ਉੱਥੇ ਜਿੱਤਿਆ, ਦੇਖ ਰਾਜਾ ਵੜਿੰਗ, ਤੂੰ ਕਾਂਗਰਸ ਦੀ ਸਪੋਰਟ ਕਰਦਾ।
ਸਾਡਾ ਬੰਦਾ ਸਹੀ ਜਿੱਤਿਆ, ਪਰ ਇਹ ਜਿਹੜਾ ਮੰਤਰੀ ਬਣਾਇਆ, ਇਹਦਾ ਨਹੀਂ ਸਮਝ ਲੱਗੀ ਵੀ ਇਹ ਕਿਉਂ ਬਣਾਤਾ, ਕੀ ਗੱਲ ਹੈ।
ਯਾਨੀ ਇਹ ਗਲਤ ਆ ਨਾ?
ਹਾਂ, ਬਿਲਕੁਲ ਗਲਤ ਹੈ, ਸਹੀ ਗੱਲ।
ਹੁਣ ਲੋਕ ਯਾਰ, ਐਂ ਮੰਨੋ ਵੀ ਉਸ ਦਿਨ, ਜਿਸ ਦਿਨ ਵੋਟਾਂ ਪਈਆਂ ਨੇ ਬਾਈ, ਉਸ ਦਿਨ 44-45 ਟੈਂਪਰੇਚਰ ਸੀਗਾ। ਲੋਕਾਂ ਨੇ ਯਾਰ ਲਾਈਨਾਂ 'ਚ ਖੜ੍ਹ ਕੇ ਵੋਟਾਂ ਪਾਈਆਂ ਨੇ, ਜਿਤਾਇਆ ਕਿਹਨੂੰ ਆ ਤੁਸੀਂ, ਸਿਰ ਤੇ ਕਿਹਨੂੰ ਬਿਠਾਈ ਜਾਂਦੇ ਹੋ? ਜਾਣੀ ਉਹੀ ਗੱਲ ਆ ਬਾਈ ਜੀ, ਇਹ ਲੋਕ ਲਾਕਤੰਤਰ ਕੋਈ ਨਹੀਂ, ਇੱਥੇ ਵੋਟਾਂ ਪੈਣ ਨਾਲ ਕੋਈ ਫਰਕ ਨਹੀਂ ਪੈਣ ਲੱਗਿਆ। ਜਿਹੜੀ ਸਾਡੀ ਖੁੰਡ ਚਰਚਾ ਚੱਲ ਰਹੀ ਸੀ, ਇਸ ਕਰਕੇ ਮੈਂ ਵੀਡੀਓ ਬਣਾਈ ਆ ਵੀ ਇੱਥੇ ਵੋਟਾਂ ਵਾਟਾਂ ਨਾਲ ਬਾਈ ਜੀ ਕੋਈ ਫਰਕ ਨਹੀਂ ਪੈਂਦਾ। ਸਿਰਫ ਇਹ ਤਾਂ ਇੱਕ ਜਿਵੇਂ ਕਹਿੰਦੇ ਆ ਵੀ ਲੋਕਾਂ ਨੂੰ ਧੜਿਆਂ 'ਚ ਵੰਡਣ ਦੀ, ਲੋਕਾਂ ਨੂੰ ਜਾਤਾਂ ਪਾਤਾਂ 'ਚ ਵੰਡਣ ਦੀ, ਲੋਕਾਂ ਨੂੰ ਪਾਰਟੀਆਂ 'ਚ ਵੰਡਣ ਦੀ ਗੱਲ ਹੈ। ਇੱਥੇ ਵੋਟਾਂ ਪੈਣ ਨਾਲ ਕੋਈ ਫਰਕ ਨਹੀਂ ਪੈਂਦਾ। ਜਿਹਨੂੰ ਇਹਨਾਂ ਨੇ ਉੱਪਰ ਚੱਕਣਾ, ਉਹਨੂੰ ਚੱਕ ਹੀ ਲੈਣਾ ਤੇ ਡੇਗਣਾ ਉਹਨੂੰ ਡੇਗ ਹੀ ਦੇਣਾ।
ਜਿਹਨੂੰ ਡੇਗਣਾ ਡੇਗ ਦੇਣਾ।
ਸੋ ਰਾਜਾ ਵੜਿੰਗ ਨੂੰ ਲੋਕਾਂ ਨੇ ਉੱਥੋਂ ਚੁਣਿਆ, ਪਰ ਰਾਜਾ ਵੜਿੰਗ ਵਿਚਾਰਾ ਇੱਕ ਐਮਪੀ ਰਹਿ ਗਿਆ, ਪਰ ਇੱਕ ਹਾਰਿਆ ਹੋਇਆ ਰਵਨੀਤ ਬਿੱਟੂ ਮੰਤਰੀ ਲਾਤਾ। ਸੋ ਤੁਹਾਡੇ ਵੀ ਵਿਚਾਰ ਸਾਨੂੰ ਚਾਹੀਦੇ ਨੇ ਇਸ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਵੀ ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ, ਇਹ ਸਹੀ ਆ ਜਾਂ ਗਲਤ ਆ? ਤੁਸੀਂ ਦੇਸ਼ ਦੇ ਲੋਕਤੰਤਰ ਬਾਰੇ ਕੀ ਸੋਚਦੇ ਹੋ ਵੀ ਇਹ ਜਿਹੜਾ ਆਪਾਂ ਲਾਈਨਾਂ 'ਚ ਖੜ੍ਹ ਖੜ੍ਹ ਵੋਟਾਂ ਪਾਈ ਜਾਂਦੇ ਆ, ਇਹਦਾ ਕੋਈ ਫਾਇਦਾ ਹੈਗਾ ਕਿ ਬਸ ਜਿਵੇਂ ਕਹਿੰਦੇ ਹੁੰਦੇ ਉਹ ਅੰਨ੍ਹੇ ਵਾਲੀ ਗੱਲ ਹੀ ਆ? ਸੋ ਤੁਹਾਡੇ ਕਮੈਂਟਾਂ ਦੀ ਲੋੜ ਹੈ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।